ਚਲੋ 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 ਚਲੋ, ਸ਼ਾਬਾਸ਼, ਚਲੋ। ਹਾ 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 ਹਾ। ਇਹ ਆਪਾਂ ਪਹਿਲਗਾਮ ਆ ਗਏ ਆ। ਪਹਿਲਗਾਮ ਤਾਂ ਝਰਨੇ ਫੁੱਟਦੇ ਆ। ਅਸੀਂ ਉੱਪਰ ਟਰੈਕ ਕਰਕੇ ਆਏ ਆ ਗੋਪੀ ਵੀਰ, ਤਾਂ ਦਿਖਾ ਦੇ, ਲੋਕ ਖੱਚਰਾਂ ਤੇ ਸਵਾਰੀ ਕਰਦੇ ਆ, ਪਰ ਅਸੀਂ ਉੱਪਰੋਂ ਹੋ ਕੇ ਆਏ ਆ ਸਾਰੇ। ਤੇ ਪਾਣੀ ਫਿਰ ਆ ਇੱਧਰਲੇ ਪਾਸੇ ਗੰਦਾ ਪਾਣੀ ਆਉਂਦਾ ਵਾ, ਮਿੱਟੀ ਬਾਹਲੀ ਰਲੀ ਹੋਈ ਆ, ਤੇ ਇੱਧਰਲੇ ਪਾਸੇ ਸਾਫ਼ ਹੁੰਦਾ ਸੀ। ਸਾਫ਼ ਵਾਲੇ ਪਾਸਿਓਂ ਪਾਣੀ ਅਸੀਂ ਪੀ ਲਿਆ। ਸੱਭਿਅਤਾਵਾਂ ਵੀ ਨਦੀਆਂ ਦੇ ਕਿਨਾਰੇ ਹੀ ਵਸੀਆਂ। ਨਦੀਆਂ ਇੱਕ ਕਿਸੇ ਸੱਭਿਅਤਾ ਵੱਲ ਲੈ ਜਾਂਦੀਆਂ ਹੁੰਦੀਆਂ। ਕੋਈ ਰਾਹ ਨਾ ਲੱਭੇ ਤਾਂ ਨਦੀ ਦੇ ਕਿਨਾਰੇ ਕਿਨਾਰੇ ਤੁਰ ਪੋ। ਤੇ ਆਪ ਦਰਸ਼ਕੋ, ਪਹਿਲਗਾਮ ਆ ਥੋੜੀ ਟਰੈਕਿੰਗ ਆ, ਖੱਚਰਾਂ ਤੇ ਵੀ ਲੋਕ ਜਾਂਦੇ ਆ। ਮੈਨੂੰ ਲੱਗਿਆ ਵੀ ਆਪਾਂ ਨੂੰ ਆਪਣੀ ਫਿਟਨੈਸ ਵੱਲ ਧਿਆਨ ਦੇਣਾ ਚਾਹੀਦਾ ਹੈ ਨਾ, ਕਿਉਂ ਸੋਨੀ ਵੀਰੇ?
ਬਿਲਕੁਲ ਬਾਈ, ਬਿਲਕੁਲ।
ਤੇ ਸੋਨੀ ਬਾਲਪੁਰ ਆਪਣੇ ਨਾਲ ਆ। ਸੋਨੀ ਬਾਲਪੁਰ ਚੈਨਲ ਸਬਸਕ੍ਰਾਈਬ ਕਰ ਲਿਓ, ਬਾਈ ਨੇ ਵੀ ਚੈਨਲ ਬਣਾ ਲਿਆ YouTube ਤੇ।
YouTube ਤੇ।
ਤੇ ਆਹ ਦੇਖ ਕੇ ਦਰਖਤ ਦਰੁਖਤ ਹੈ ਨਾ, ਤਾਂ ਵਾਦੀਆਂ ਦੇ ਵਿੱਚ ਦੀ ਆਹ ਟਰੈਕ ਦੇਖ ਲਓ। ਖੱਚਰੇ ਵੀ ਜਾਂਦੇ ਆ, ਖੱਚਰਾਂ ਨਾਲ ਬੰਦੇ ਵੀ ਜਾਂਦੇ। ਮੈਂ ਕਿਹਾ ਜੀ ਉਹ ਬੰਦੇ ਜਾ ਸਕਦੇ, ਆਪਾਂ ਕਿਉਂ ਨਹੀਂ ਜਾ ਸਕਦੇ?
ਉਹ ਆਪਾਂ ਨੂੰ ਕਹੀ ਜਾਂਦੇ ਨੇ, ਅਸੀਂ ਵੀ ਤੁਹਾਡੇ ਵਰਗੇ ਬੰਦੇ ਹੀ ਆ।
ਹਾਂ, ਕਿੱਥੋਂ ਤੱਕ, ਕਿਉਂਕਿ ਇਹਦਾ ਤੁਰਨ 'ਚ ਤਾਂ ਸਵਾਦ ਆ। ਖੱਚਰਾਂ ਤੇ ਬਹਿਣਾ, ਗੱਡੀਆਂ ਤੇ ਬਹਿਣਾ, ਇਹ ਤਾਂ ਆਪਾਂ ਚਲ ਬਾਹਰ ਬਹਿੰਦੇ ਰਹੇ ਹਾਂ।
ਹੁਣ ਬੈਠ ਕੇ ਹੀ ਆਏ ਆ ਗੱਡੀ 'ਚ।
ਹਾਂ, ਗੱਲ ਇੱਕ ਦਾ ਆਪ ਆਹ ਉੱਗੜ ਜਿੱਥੋਂ ਤੱਕ ਜਾਇਆ ਜਾਂਦਾ, ਮੈਨੂੰ ਲੱਗਦਾ ਤੁਰ ਕੇ ਜ਼ਿਆਦਾ ਸਵਾਦ ਆ। ਠੀਕ ਆ, ਕਿ ਉਹਨਾਂ ਦਾ ਪੱਖ ਰੁਜ਼ਗਾਰ ਵਾਲਾ ਹੈਗਾ, ਜਿਹੜਾ ਨਹੀਂ ਜਾ ਸਕਦਾ ਤੁਰ ਕੇ, ਉਹਨੂੰ ਬਕਾਇਦਾ ਜਾਣਾ ਚਾਹੀਦਾ ਹੈ ਨਾ। ਪਰ ਜਿਹੜਾ ਤੁਰ ਸਕਦਾ ਵਾ ਜਿੱਥੋਂ ਤੱਕ,
ਬਾਈ ਬਾਕੀ ਉਰੇ ਨਾ, ਉਰੇ ਸਾਊਥ ਦੇ ਲੋਕ ਜ਼ਿਆਦਾ ਆਉਂਦੇ ਨੇ।
ਸਾਊਥ ਦੇ ਲੋਕ ਜ਼ਿਆਦਾ ਆਉਂਦੇ ਆ।
ਉਹ ਜ਼ਿਆਦਾ ਟਰੈਕਿੰਗ ਇੱਕ ਨੇ ਘੋੜਿਆਂ ਦੀ ਉਹ ਕਰਦੇ ਆ।
ਹਾਂ, ਦੇਖੋ ਉਹ ਤਾਂ ਗੱਲ ਵੱਖਰੀ ਆ ਨਾ, ਹਰੇਕ ਦਾ ਆਪਦਾ ਸਵਾਦ ਆ, ਪਰ ਸਾਨੂੰ ਐ ਤੁਰ ਕੇ ਜਿੱਥੋਂ ਤੱਕ ਗਿਆ ਗਿਆ ਭਾਵੇਂ ਕਿਲੋਮੀਟਰ ਹੀ ਜਾਈਏ, ਆਏ ਆ। ਚਲੋ ਆਓ ਚੱਲਦੇ ਆ ਅੱਗੇ। ਤੇ ਆ ਇੱਧਰਲੇ ਪਾਸੇ ਅਲਪਾਈਨ ਦੇ ਦਰਖਤ, ਨਿੱਕੀਆਂ ਨਿੱਕੀਆਂ ਬੂਟੀਆਂ ਵੱਜਦੇ ਹੁੰਦੇ ਹੋਏ ਸਿਖਰਲੇ ਪਾਸੇ ਵੱਲ ਨੂੰ ਆਪਾਂ ਤੁਰੇ ਜਾਂਦੇ ਆ। ਕਾਫੀ ਸਵਾਦ ਆ ਰਿਹਾ, ਮੁੜਕਾ ਆ ਜਾਂਦਾ ਜਦੋਂ ਹਵਾ ਦਾ ਬੁੱਲਾ ਆਉਂਦਾ ਤਾਂ ਬਹੁਤ ਠੰਡਕ ਮਹਿਸੂਸ ਹੁੰਦੀ ਆ। ਹੱਥਾਂ ਵਾਲੇ ਪਾਸੇ ਚੱਲੇ ਆ। ਇਸ ਥੱਲੇ ਵਾਲੇ ਪਾਸੇ ਅਖਰੋਟ ਵਗੈਰਾ ਬਹੁਤ ਨੇ, ਅਖਰੋਟ, ਬਦਾਮ। ਇੱਥੇ ਕਾਂ ਬਹੁਤ ਆ ਇੱਕ ਤਾਂ, ਤੇ ਕਾਵਾਂ ਦੇ ਰੰਗ ਜਮਾਂ ਕਾਲੇ ਹੀ ਆ। ਆਪਣੇ ਤਾਂ ਰੰਗ ਵੀ ਉੱਡੇ ਪਏ ਆ ਕਾਵਾਂ ਦੇ, ਹਨਾ। ਇੱਥੇ ਕਾਲਾ ਮਤਲਬ ਕਾਲਾ ਹੀ ਆ, ਜੈਡ ਬਲੈਕ ਨੇ ਜਮਾਂ। ਤਾਂ ਵਾਲੇ ਪਾਸੇ ਆਪਾਂ ਕਾਫੀ ਆ ਚੁੱਕੇ ਆ। ਦੇਖਦੇ ਹਾਂ ਅਗਲਾ ਕਿਹੜਾ ਪੁਆਇੰਟ ਆਉਂਦਾ ਵਾ, ਉੱਥੇ ਚੱਲਦੇ ਹਾਂ ਆਪਾਂ। ਆਓ ਕਿਰਾ ਕਾਫੀ ਘੁੰਮਦੇ ਘੁਮਾਉਂਦੇ ਪਹੁੰਚੇ ਆ। ਸਾਹ ਥੋੜ੍ਹਾ ਜਿਹਾ ਚੜ੍ਹ ਜਾਂਦਾ, ਪਰ ਜਦੋਂ ਇੱਕ ਮਿੰਟ ਵੀ ਬਹੇ ਨਾ ਫੇਰ ਉਵੇਂ ਹੋ ਜਾਂਦੇ ਤਰੋ ਤਾਜ਼ਾ। ਉਹ ਬਰਫਾਂ ਦੇ ਪਹਾੜ ਨਜ਼ਰ ਆ ਜਾਣਗੇ ਦੂਰ ਤੱਕ, ਬਰਫਾਂ ਹੀ ਬਰਫਾਂ ਨਜ਼ਰ ਆਉਣਗੀਆਂ। ਕੱਲ੍ਹ ਆਪਾਂ ਸਿੰਥਨ ਟੌਪ ਗਏ ਸੀਗੇ, ਅੱਜ ਆਪਾਂ ਪਹਿਲਗਾਮ ਵਾਲੇ ਪਾਸੇ ਆ। ਪਹਿਲਗਾਮ ਮਤਲਬ ਚਰਵਾਹਿਆਂ ਦਾ ਇਲਾਕਾ, ਇੱਥੇ ਭੇਡਾਂ ਬੱਕਰੀਆਂ ਚਰਾਈ। ਮੈਂ ਮੱਝ ਨਹੀਂ ਦੇਖੀ ਸੁਣੀ ਇੱਥੇ, ਮੱਝਾਂ ਨਹੀਂ ਦੇਖੀਆਂ ਯਾਰ ਇੱਥੇ।
ਮੱਝਾਂ ਨਹੀਂ ਹੈਗੀਆਂ ਬਾਈ, ਮੱਝਾਂ ਪਿੱਛੇ।
ਬੱਚੇ ਗਾਵਾਂ ਤਾਂ ਦੇਖੀਆਂ, ਮੱਝ ਨਹੀਂ ਕੋਈ ਵੀ ਦਿਸੀ। ਕਾਰਨ ਪਤਾ ਨਹੀਂ ਕੀ ਆ। ਬੱਕਰੀ ਦਾ ਦੁੱਧ ਹੀ ਪੀਂਦੇ ਆ ਨਾ, ਭੇਡ ਬੱਕਰੀ ਦਾ ਖਾਣਾ ਵੀ ਉਹੀ ਤੇ ਪੀਣਾ ਵੀ ਉਹੀ ਹੈ ਨਾ। ਹਾਂ ਦਿਖਾਇਓ। ਹਾਂ, ਕਾਫੀ ਮੱਲ ਮਾਰ ਲਈ ਆਪਾਂ ਤਾਂ ਆਉਂਦਿਆਂ ਨੇ।
ਹੋ ਹੋ ਹੋ, ਬੱਲੇ, ਵਾਹ, ਖੂਬ, ਕਿਆ ਖੂਬ ਨਜ਼ਾਰਾ। ਉਹ ਝਰਨਾ ਪਰਲੇ ਪਾਸੇ, ਹਾ ਹਾ, ਖੂਬ ਨਜ਼ਾਰਾ ਨਜ਼ਰ ਆਊਗਾ, ਬਹੁਤ ਘੈਂਟ ਵਿਊ। ਆਓ ਕਿਰਾ ਇੱਧਰ ਨੂੰ ਦੇਖੀਏ, ਉਸ ਏਰੀਏ ਤੇ ਆਪਾਂ ਚੱਲਾਂਗੇ ਮੈਨੂੰ ਲੱਗਦਾ ਨਾ, ਆਪਾਂ ਝਰਨੇ ਵੱਲ ਚੱਲ ਗਏ, ਉੱਥੋਂ ਫਿਰ ਆਪਾਂ ਵਾਪਸੀ ਵੀ ਕਰ ਸਕਦੇ ਹਾਂ। ਆਓ ਕਿਰਾ ਮੇਨ ਮਕਸਦ ਆਪਣਾ ਕੁਦਰਤ ਦੀ ਖੂਬਸੂਰਤੀ ਦਿਖਾਉਣਾ ਸੀਗਾ। ਅਲਪਾਈਨ ਦੇ ਟਰੀ, ਰੁੱਖ, ਕਿਤੇ ਕਿਤੇ ਚੀਲ ਨਜ਼ਰ ਆਊ ਹੈ। ਹਾਂ, ਖੱਚਰਾਂ ਨੇ ਰਾਹ ਬਦਲਤਾ ਹਨਾ। ਹੁਣ ਕਿੱਧਰ ਗਈਆਂ? ਉਹ ਸੀ ਇੱਥੋਂ ਉਧਰ ਨੂੰ ਗਏ ਆ, ਕੁਛ ਉੱਥੋਂ ਸ਼ਾਰਟਕਟ ਜਾਂਦੇ ਆ ਝਰਨਾ ਦਿਖਾਉਣ ਦੇ ਮਾਰੇ, ਬਦਲ ਲਿਆ। ਹੁਣ ਆਪਾਂ ਇੱਥੋਂ ਸਾਵੇਂ ਸਾਵੇਂ ਤੁਰ ਜਾਵਾਂਗੇ। ਉਹ ਦਿਖਾ ਦਿਓ ਖੱਚਰਾਂ ਵਾਲੇ ਜਾਂਦੇ, ਉਹ ਦੇਖਿਓ ਕਿਰਾਂ ਖੱਚਰਾਂ ਵਾਲੇ ਜਾਂਦੇ ਹੋਏ ਨਜ਼ਰ ਆ ਜਾਣਗੇ। ਆ ਜਾਓ। ਪਰ ਜਿਹੜੇ ਲੋਕਲ ਲੋਕ ਆ ਉਹ ਤਾਂ ਰੋਜ਼ਾਨਾ ਹੀ ਤੁਰਦੇ ਜਿਵੇਂ ਆਪਾਂ ਤੁਰੀ ਜਾਂਦੇ ਆ, ਪਰ ਉਹ ਸਾਹ ਨਹੀਂ ਲੈਂਦੇ ਖੜ੍ਹ ਕੇ। ਆਪਾਂ ਵਿੱਚੋਂ ਥੋੜ੍ਹਾ ਜਿਹਾ ਸਾਹ ਲੈ ਲੈਂਦੇ ਆ ਕਿਉਂਕਿ ਆਪਣੀ ਪ੍ਰੈਕਟਿਸ ਨਹੀਂ ਹੋਈ ਉਸ ਲੈਵਲ ਦੀ। ਕਿੱਧਰ ਨੂੰ ਆਪਾਂ ਇੱਥੋਂ ਆਏ ਹੋ ਜੀ ਕਿਸੇ ਦਾ ਫੁੱਲਾਂ ਵਿੱਚ ਦੀ? ਚਲੋ ਫਿਰ, ਚਲੋ ਇੱਧਰ ਦੀ ਹੋ ਜਾਓ। ਹਾਂ, ਨਾਲੇ ਗਰਦ ਪਾਉਣਗੀਆਂ। ਹਾਂ, ਇੱਧਰਲੇ ਪਾਸੇ ਦੀ ਆਪਾਂ ਚੜ੍ਹਦੇ ਹੀ ਜਾਂਦੇ ਆ। ਬਹੁਤ ਖੂਬ, ਬਹੁਤ ਖੂਬ, ਸ਼ਾਨਦਾਰ, ਸ਼ਾਨਦਾਰ। ਮੈਨੂੰ ਆ ਨਿੱਕੇ ਨਿੱਕੇ ਫੁੱਲ ਬਹੁਤ ਖੂਬਸੂਰਤ ਲੱਗਦੇ ਆ। ਆ ਪੀਲੇ ਰੰਗ ਦੇ, ਆ ਪੀਲੇ ਰੰਗ ਦੇ ਵੀ ਹੈਗੇ ਆ, ਆ ਜਾਮਣੀ ਰੰਗ, ਚਿੱਟਾ, ਕਈ ਰੰਗਾਂ ਦੇ ਫੁੱਲ ਆ ਹਨਾ। ਸੋਨੀ ਬਹਿ ਗਿਆ ਮਿਰਚੀਆਂ ਵਾਂਗੂ ਢੋਲ ਲਾ ਕੇ। ਠੀਕ ਆ। ਤੇ ਗੋਪੀ ਬਾਈ ਦੀ ਵੀ ਡਿਊਟੀ ਔਖੀ ਆ। ਲੈ ਵੀ ਦਰਖਤਾਂ ਦਰੁਖਤਾਂ ਵਿੱਚ ਦੀ ਲੰਘਦੇ ਟੱਪਦੇ ਆ ਹੀ ਰਹੇ ਆ। ਬਾਬਾ ਆ ਗਏ ਆਪਾਂ ਅੱਗੇ। ਰਾਹ ਇੱਕ ਇਹ ਵੀ ਥਾਂ ਥਾਂ ਤੋਂ ਚਸ਼ਮੇ ਜੇ, ਥੋੜਾ ਥੋੜਾ ਪਾਣੀ ਧਰਤੀ ਚੋਂ ਨਿਕਲਦਾ ਸਿਮਦਾ ਨਜ਼ਰ ਆਊਗਾ ਤੁਹਾਨੂੰ। ਅੱਜ ਇੱਥੇ ਵੀ ਪਾਣੀ ਥੋੜਾ ਥੋੜਾ ਸਿਮਦਾ ਨਜ਼ਰ ਆਊਗਾ, ਮਤਲਬ ਥੋੜਾ ਜਿਹਾ ਖੋਦਣ ਤੇ, ਕਿਉਂਕਿ ਬੂੰਦ ਬੂੰਦ ਕਰਕੇ ਤਾਂ ਪਹਾੜਾਂ 'ਚੋਂ ਪਾਣੀ ਸਿਮਦਾ ਹੋਇਆ ਨਜ਼ਰ ਆਊਗਾ। ਕਾਫੀ ਮਜ਼ਬੂਤ ਟਰੀ ਨੇ। ਇਹ ਜਦੋਂ ਮੀਂਹ ਪੈਂਦਾ ਤਾਂ ਚਸ਼ਮਾ ਪੂਰਾ ਫੁੱਲ ਚੱਲ ਜਾਂਦਾ। ਇਹ ਇੱਧਰ ਦਿਖਾ ਦਿਓ ਤਾਂ ਕਰਕੇ ਚਸ਼ਮਾ ਫੁੱਲ ਚੱਲ ਜਾਂਦਾ। ਇੱਧਰਲੇ ਪਾਸੇ ਵੀ ਆਪਾਂ ਲਗਭਗ ਟੌਪ ਤੇ ਆ ਚੱਲੇ ਸੋਨੀ, ਟੌਪ ਤੇ ਆ ਚੱਲੇ ਆਪਾਂ। ਮੰਜ਼ਲ ਬਹੁਤ ਨੇੜੇ ਆ। ਬਰਫ਼ ਦੀਆਂ ਪਹਾੜੀਆਂ ਇੱਧਰਲੇ ਪਾਸੇ, ਇੱਕ ਪਾਸੇ ਖਾਈ, ਇੱਕ ਪਾਸੇ ਕੀ ਹੁੰਦਾ ਪਹਾੜ, ਉਹ ਗੱਲ ਆ। ਚਲੋ ਇੱਧਰਲੇ ਪਾਸੇ ਚਲੋ, ਚੱਲ ਗਏ, ਚਲੋ ਬਾਈ।
ਲੋਕ ਅਮਰਨਾਥ ਯਾਤਰਾ ਨੂੰ ਵੀ ਇਸ ਪਾਸਿਓਂ ਜਾਂਦੇ ਆ, ਬੇਤਾਬ ਵੈਲੀ, ਚੰਦਨਵਾੜੀ ਤੋਂ ਅੱਗੇ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ ਉਹਨਾਂ ਦੀ। ਤੇ ਇੱਕ ਪੁਆਇੰਟ ਲਗਭਗ ਆਪਾਂ ਫਤਿਹ ਕਰ ਲਿਆ, ਕਿਉਂਕਿ ਸਾਰਾ ਇਦਾਂ ਟਰੈਕਿੰਗ ਹੀ ਕਰਨੇ ਤਕਰੀਬਨ 1 ਘੰਟਾ ਲਗਾਤਾਰ, 1.5 ਘੰਟੇ ਹੋ ਗਿਆ ਉਸੋਂ ਨਹੀਂ ਤਾਂ ਲਗਾਤਾਰ ਟਰੈਕਿੰਗ ਕੀਤੀ ਆਪਾਂ।
ਬਿਲਕੁਲ ਬਾਈ।
ਹੁਣ ਆਪਾਂ ਇੱਧਰ ਦੇ ਇੱਕ ਝਰਨਾ ਪੈਂਦਾ, ਉਹ ਝਰਨੇ ਦੇ ਨਾਲ ਨਾਲ ਝਰਨੇ ਚੋਂ ਪਾਣੀ ਪੀਵਾਂਗੇ। ਕਿਉਂ ਸੋਨੀ?
ਬਾਈ ਮੈਨੂੰ ਆਪਣੇ ਤੇ ਮਾਣ ਆ, ਤੁਸੀਂ ਮੈਨੂੰ ਕਹਿੰਦੇ ਭਾਰੀ ਆ, ਢਿੱਡ ਹੈ ਨਾ, ਮੈਂ ਚਲੋ ਹੈਗਾ ਮੇਰੇ ਢਿੱਡ, ਪਰ ਫਿਰ ਵੀ ਫਿਟਨੈਸ ਦੇ ਵਿੱਚ।
ਨਹੀਂ ਨਹੀਂ, ਬੰਦਾ ਸਹੀ ਆ ਤੂੰ। ਥੋੜ੍ਹੀ ਦੇਰ ਝਰਨੇ ਦਾ ਪਾਣੀ ਪਿਆ ਕੇ ਤੇਰੇ ਸਾਰੇ ਤੱਤ ਘਾਟ ਬਾਅਦ ਪੂਰੀ ਕਰਨੀ ਤੇਰੀ। ਆ ਜਾ, ਝਰਨੇ ਵਾਲੇ ਪਾਸੇ ਚੱਲ ਗਏ ਆਪਾਂ। ਆਜੂ ਆਜੂ ਕਿਰਾ। ਤਾਂ ਤੁਹਾਨੂੰ ਥੱਲੇ ਆ ਰਹੇ ਹਾਂ ਹੁਣ। ਜਿਵੇਂ ਨਾ ਗੱਡੀ ਚੜ੍ਹਨ ਲੱਗਿਆ ਡੀਜ਼ਲ ਆਉਣ ਵਾਲੀ ਜਿੰਨਾ ਹੀ ਪਹਿਲਾਂ ਖਾ ਜਾਂਦੀ ਆ ਹਨਾ, ਡਬਲ ਡੀਜ਼ਲ ਖਾਂਦੀ ਆ, ਤੇ ਉਨਾ ਹੀ ਉੱਤਰਨ ਲੱਗਿਆ ਡੀਜ਼ਲ ਘੱਟ ਖਾਂਦੀ ਆ, ਉਵੇਂ ਹੁਣ ਐਨਰਜੀ ਘੱਟ ਲੱਗਣੀ। ਸਰ ਬ੍ਰੇਕ ਹੀ ਲਾਉਣੇ ਆ ਇਕੱਲੇ, ਲੈਦਰ ਚਾਹੀਦੇ ਆ। ਤੇ ਆਪਾਂ ਝਰਨੇ ਵੱਲ ਪਾਣੀ ਸੋਨੀ ਬੋਤਲ ਚੋਂ ਨਹੀਂ ਪੀਣਾ, ਹੁਣ ਝਰਨੇ ਚੋਂ ਪੀਣਾ, ਝਰਨੇ ਤੋਂ ਪਾਣੀ ਪੀਣਾ ਆਪਾਂ। ਥੱਲੇ ਆ ਰਹੇ ਆ ਉਹਦੇ ਘੋੜਿਆਂ ਘਾੜਿਆਂ ਵਾਲੇ ਜਿਹੜੇ ਖੱਚਰਾਂ ਦੇ ਕਿਸੇ ਉਹ ਹੈਰਾਨ ਹੋਏ ਫਿਰਦੇ ਆ, ਪੁੱਛਦੇ ਤੁਸੀਂ ਉੱਤੇ ਚੜ੍ਹੇ ਆਏ ਜਾਂ ਇਕੱਲੇ ਹੀ ਚਲੇ ਗਏ ਆਏ ਖੱਚਰਾਂ ਤੋਂ? ਮੈਂ ਕਿਹਾ ਬਈ ਸਾਡੇ ਪੰਜਾਬ ਵਾਲੇ ਬੰਦੇ ਜਿਹੜੇ ਹੈਗੇ ਟਰੈਕਰ, ਉਹ ਬਹੁਤ ਦੂਰ ਦੂਰ ਤੱਕ ਜਾਂਦੇ ਆ। ਬਾਈ ਘੁੱਦੇ ਵਰਗੇ ਹੋਏ ਜਾਂ ਆਪਣਾ ਹਰੀਨੌ ਵਾਲਾ ਹਨਾ ਗੁਰਪ੍ਰੀਤ ਸਿੱਧੂ, ਮਾਣ ਹੁੰਦਾ ਉਹਨਾਂ ਬੰਦਿਆਂ ਤੇ ਯਾਰ, ਹੈ ਬਹੁਤ ਦੂਰ ਦੂਰ ਤੱਕ ਉਹ ਘੁੰਮਦੇ ਆ। ਤਾਂ ਮੈਨੂੰ ਇੱਧਰ ਨਾ ਹੋ ਜਾਈਏ, ਕਿੱਧਰ ਦੀ ਬੈਸਟ ਰਹੂਗਾ ਗੋਪੀ ਵੀਰੇ?
ਸਾਹਮਣੇ ਝਰਨਾ ਦੀਦਾ, ਇੱਧਰ ਦੀ।
ਹੈਂ ਇੱਥੋਂ ਦੀ? ਚਲ ਇੱਥੋਂ ਦੀ ਆ ਜਾਓ। ਚਾ ਹਾਂ, ਨਦੀਆਂ ਦੇ ਕਿਨਾਰੇ ਕਿਨਾਰੇ ਜਿਹੜੇ ਬਾਬਰ ਹੁਣੀ ਵੀ ਸੀ ਨਾ, ਨਦੀ ਦੇ ਕਿਨਾਰੇ ਕਿਨਾਰੇ ਹੋਏ, ਆਪਣਾ ਯੂਨਾਨ ਦਾ ਬਾਦਸ਼ਾਹ ਸਿਕੰਦਰ ਮਹਾਨ ਵੀ ਨਦੀਆਂ ਦੇ ਕਿਨਾਰੇ ਕਿਨਾਰੇ ਹੀ ਆਉਂਦੇ ਸੀ, ਤੇ ਨਦੀਆਂ ਦੇ ਕਿਨਾਰੇ ਕਿਨਾਰੇ ਹੀ ਉਹ ਮਤਲਬ ਕਿਲੇ ਬਣਾਉਂਦੇ ਜਾਂਦੇ ਸੀਗੇ ਆਪਦੇ, ਕਿਉਂਕਿ ਸੱਭਿਅਤਾਵਾਂ ਵੀ ਨਦੀਆਂ ਦੇ ਕਿਨਾਰੇ ਹੀ ਵਸੀਆਂ। ਨਦੀਆਂ ਇੱਕ ਕਿਸੇ ਸੱਭਿਅਤਾ ਵੱਲ ਲੈ ਜਾਂਦੀਆਂ ਹੁੰਦੀਆਂ, ਕੋਈ ਰਾਹ ਨਾ ਲੱਭੇ ਤਾਂ ਨਦੀ ਦੇ ਕਿਨਾਰੇ ਕਿਨਾਰੇ ਤੁਰ ਪੋ। ਇਹ ਤਾਂ ਸੁਣਨ ਚ ਆਉਂਦਾ ਹੁੰਦਾ ਵਾ। ਜਿੰਨੀਆਂ ਵੀ ਪੰਜਾਬ 'ਚ ਖਜੂਰਾਂ ਉੱਗੀਆਂ ਇਹ ਅਰਬ 'ਚੋਂ ਆਈਆਂ, ਕਿਉਂਕਿ ਜਿਹੜੇ ਅਰਬੀ ਲੋਕ ਸੀ ਉਹ ਖਜੂਰਾਂ ਖਾਂਦੇ, ਉਹਨਾਂ ਧਰਮ 'ਚ ਆ ਨਾ ਪਵਿੱਤਰ, ਕਿਉਂਕਿ ਮੁਹੰਮਦ ਸਾਹਿਬ ਖਾਂਦੇ ਰਹੇ ਖਜੂਰਾਂ, ਇਸ ਕਰਕੇ ਉਹ ਵੀ ਖਾਂਦੇ ਰਹੇ, ਉਹ ਨਾਲ ਲੈ ਕੇ ਆਉਂਦੇ ਸੀ ਖਜੂਰਾਂ। ਨਦੀਆਂ ਦੇ ਕਿਨਾਰੇ ਖਾਂਦੇ ਸੀ, ਰਿਹਾਇਸ਼ ਕਰਦੇ ਸੀ, ਉੱਥੇ ਸੱਟ ਦਿੰਦੇ ਸੀ ਵੀ ਉੱਥੇ ਫਿਰ ਖਜੂਰਾਂ ਹੋ ਜਾਂਦੀਆਂ ਸੀ। ਜਿਵੇਂ ਕਿ ਪੰਜਾਬ 'ਚ ਤੁਸੀਂ ਨਹਿਰਾਂ ਦੇ ਕਿਨਾਰੇ ਖਜੂਰਾਂ ਆਮ ਤੌਰ 'ਤੇ ਤੁਸੀਂ ਵੇਖੋਗੇ। ਹਾਓ ਕਾਫੀ ਮੰਜ਼ਲ ਨੇੜਾ, ਕਾਫੀ ਮੰਜ਼ਲ ਨੇੜਾ ਆਪਣੀ। ਝਰਨੇ ਦਾ ਪਾਣੀ ਦਿਸਣ ਲੱਗ ਗਿਆ, ਸਰਸਰਾਹਟ ਮੈਨੂੰ ਸੁਣਨ ਲੱਗ ਗਈ ਪਾਣੀ ਦੀ। ਤੇ ਬਹੁਤ ਘੈਂਟ ਕੰਮ ਆ ਯਾਰ। ਉਹ ਝਰਨਾ ਨਜ਼ਰ ਆਊਗਾ ਮੇਰੇ ਖਿਆਲ 'ਚ, ਮੈਂ ਇੱਧਰ ਦੀ ਜਾਂਦਾ। ਤਾਂ ਬਹੁਤ ਸਵਾਦ ਵਾਲਾ ਕੰਮ ਆ।
ਕਿਉਂਕਿ ਜਦੋਂ ਵੀ ਸਿੱਧਾ ਭੱਜਣਾ ਵੀ ਆ ਜੇ ਦਰਖਤ ਦੀ ਸੇਧ ਨੂੰ, ਤਾਂ ਕਿ ਉੱਥੇ ਤੁਹਾਡੀ ਪਕੜ ਬਣ ਸਕੇ। ਘੱਟੋ ਘੱਟ ਤੁਹਾਡੇ ਪੈਰ ਫਸਾਉਣ ਨੂੰ। ਪਾਣੀ ਪੀਣ ਯੋਗ ਨਹੀਂਗਾ, ਮਿੱਟੀ ਬਹੁਤ ਘੁਲੀ ਹੋਈ ਆ। ਆਹ ਪਾਣੀ ਤਾਂ ਸਾਫ਼ ਨਹੀਂਗਾ, ਮਿੱਟੀ ਬਹੁਤ ਘੁਲੀ ਆ। ਮੈਨੂੰ ਲੱਗਦਾ ਹਾਂ ਉਧਰਲਾ ਪਾਸੇ ਚੱਲਦੇ, ਨਦੀ ਪਾਰ ਕਰਦੇ ਆਪਾਂ, ਝਰਨਾ ਪਾਰ ਕਰ ਲਈਏ। ਹੋ ਹੋ, ਪਾਣੀ ਨਾ ਮਿੱਟੀ ਦਾ ਖੁਰ ਖੁਰ ਕੇ ਆਉਂਦਾ ਵਾ। ਆਹ ਪਾਣੀ ਸਾਫ਼ ਆ ਹੈ। ਹੋ ਹੋ, ਆਪਾਂ ਵੀ ਬਾਦਸ਼ਾਹਾਂ ਵਾਂਗੂ ਨਦੀ ਦੇ ਕਿਨਾਰੇ ਸੱਭਿਅਤਾ ਵਸਾਈਏ। ਥੱਕੇ ਆਏ ਆ, ਜ਼ਿਆਦਾ ਪਾਣੀ ਨਹੀਂ ਪੀਵਾਂਗੇ, ਗਰਮੀ ਹੋਈ ਆ। ਸੋਨੀ ਆ ਜਾ। ਬਹੁਤ ਸ਼ਾਨਦਾਰ ਦ੍ਰਿਸ਼, ਕਮਾਲ। ਗੋਬਰ ਇਧਰੋਂ ਘੁਮਾ ਕੇ ਦਿਖਾ ਦਿਓ, ਕਮਾਲ ਦਾ ਦ੍ਰਿਸ਼ ਨਜ਼ਰ ਆਊਗਾ। ਓਹੋ, ਕਮਾਲ ਦਾ ਦ੍ਰਿਸ਼, ਇਹ ਖੂਬਸੂਰਤੀ ਹੈ ਇੱਥੋਂ ਪਹਿਲਗਾਮ ਦੀ ਹਨਾ। ਹਾ ਹਾ, ਨਜ਼ਾਰਾ ਆ ਗਿਆ। ਪਾਣੀ ਪੀ ਲੈ ਵੀ ਪਾਣੀ। ਸੋਨੀ ਬਾਈ ਵੀ ਲੱਗ ਗਿਆ ਪੀਣ। ਬਾਹਲਾ ਨਾ ਪੀਵੀਂ, ਗਰਮ ਹੋਇਆ, ਬਾਹਲਾ ਨਾ ਪੀਵੀਂ। ਬਾਈ ਗੋਪੀ ਬਾਈ, ਸਾਫ ਪਾਣੀ ਆ ਰਿਹਾ ਵਾ,
ਠੰਡਾ।
ਠੰਡਾ ਠਾਰ ਸਾਫ ਪਾਣੀ ਮਿਲਿਆ ਆਪਾਂ ਨੂੰ ਇੱਥੇ। ਸਾਰੀਆਂ ਘਾਟਾਂ ਵਾਧਾਂ ਪੂਰੀਆਂ ਹੋ ਜਾਣੀਆਂ। ਆ ਵਿਊ ਦੇਖੋ ਕਿਰਾ, ਵਾਹ। ਇਸੇ ਕਰਕੇ ਜਹਾਂਗੀਰ ਨੇ ਆਖਿਆ ਸੀ, ਕੀ ਆਖਿਆ ਸੀ? ਹਮੀ ਅਸਤੋ ਹਮੀ ਅਸਤੋ ਹਮੀ ਅਸਤੋ। ਅਗਰ ਕਸ਼ਮੀਰ 'ਚ ਕੋਈ ਸਵਰਗ ਆ ਤਾਂ ਇਹੀ ਆ, ਇਹੀ ਆ, ਇਹੀ ਆ। ਤੇ ਚਲੋ ਅੱਗੇ ਦੇਖਦੇ ਆ ਜਾ ਕੇ। ਇਹ ਆਪਾਂ ਪਹਿਲਗਾਮ ਆ ਗਏ ਆ। ਪਹਿਲਗਾਮ ਤਾਂ ਝਰਨੇ ਫੁੱਟਦੇ ਆ। ਅਸੀਂ ਉੱਪਰ ਟਰੈਕ ਕਰਕੇ ਆਏ ਆ। ਗੋਪੀ ਵੀਰ ਤਾਂ ਦਿਖਾ ਦਿਓ, ਲੋਕ ਖੱਚਰਾਂ ਤੇ ਸਵਾਰੀ ਕਰਦੇ ਆ, ਪਰ ਅਸੀਂ ਉੱਪਰੋਂ ਹੋ ਕੇ ਆਏ ਆ ਸਾਰੇ। ਤੇ ਪਾਣੀ ਫਿਰ ਆ ਇੱਧਰਲੇ ਪਾਸੇ ਗੰਦਾ ਪਾਣੀ ਆਉਂਦਾ ਵਾ, ਮਿੱਟੀ ਬਾਹਲੀ ਰਲੀ ਹੋਈ ਆ, ਤੇ ਇੱਧਰਲੇ ਪਾਸੇ ਸਾਫ਼ ਹੁੰਦਾ ਸੀ। ਸਾਫ਼ ਵਾਲੇ ਪਾਸਿਓਂ ਪਾਣੀ ਅਸੀਂ ਪੀ ਲਿਆ। ਸਾਡੀ ਉਮੀਦ ਸੀ ਵੀ ਅਸੀਂ ਝਰਨੇ ਚੋਂ ਪਾਣੀ ਪੀਣਾ ਅੱਜ। ਤਾਂ ਇਹ ਪਹਿਲਗਾਮ ਸੀ। ਮਗਰਲੇ ਪਾਸੇ ਵਾਦੀਆਂ ਦਿਖਾ ਦਿਓ, ਤਾਂ ਤੱਕ, ਤਾਂ ਤੱਕ ਵਾਦੀਆਂ ਦਿਖਾ ਦਿਓ। ਉੱਪਰ ਤੁਹਾਨੂੰ ਬਰਫ਼ ਦੇ ਪਹਾੜ ਨਜ਼ਰ ਆ ਜਾਣਗੇ। ਫਿਰ ਮਾੜਾ ਜਿਹਾ ਜ਼ੂਮ ਕਰ ਲਿਓ, ਬਰਫ਼ ਦਿਸ ਜੂਗੀ। ਇੱਥੋਂ ਆਪਾਂ ਟਰੈਕ ਇੱਧਰ ਪਾਸੇ ਥੱਲੇ ਥੱਲੇ ਨਦੀ ਦੇ ਕਿਨਾਰੇ ਕਿਨਾਰੇ ਆਪਾਂ ਜਾਵਾਂਗੇ।
ਇੱਧਰਲੇ ਪਾਸੇ ਥੱਲੇ ਤੱਕ ਜਾਵਾਂਗੇ ਤੇ ਇਹ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਬੇਤਾਬ ਵੈਲੀ ਦੇ ਵਿੱਚ ਮਿਲਾਂਗੇ। ਇਹ ਪਹਿਲਗਾਮ ਦੀ ਖੂਬਸੂਰਤੀ ਆ, ਦੇਖੋ ਉਹ ਘੋੜੇ ਦਿਖਾ ਦਿਓ ਯਾਰ, ਇਹ ਘੋੜੇ ਖੱਚਰਾਂ ਘੋੜੇ ਹਨਾ, ਤੇ ਇਹ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ ਵੀ ਇਹ ਕਮਾਲ ਇੱਥੇ ਨਜ਼ਾਰੇ ਵੀ। ਪਾਣੀ ਪੀਣ ਆਇਆ, ਥੱਕਿਆ ਟੁੱਟਿਆ ਹੋਇਆ ਪਾਣੀ ਪੀਣ ਆਇਆ ਯਾਰ। ਆ ਵੀ ਲੈ ਕਿਉਂ ਝਰਨੇ ਦਾ ਪਾਣੀ, ਤੰਦਰੁਸਤੀ ਦਾ ਕਾਰਨ ਤੇ ਝਰਨੇ ਵੀ ਆ ਹਨਾ ਸੋਨੀ ਬਾਈ, ਖੂਬਸੂਰਤੀ ਦਾ ਕਾਰਨ ਇੱਥੋਂ ਤੇ ਝਰਨੇ ਵੀ ਆ, ਮਗਰ ਬਸ਼ੇਰਾ ਵੀ ਆ।
ਬਿਲਕੁਲ ਬਾਈ ਬਿਲਕੁਲ।
ਤੇ ਚਲੋ ਆਓ ਇਸ ਤੋਂ ਬਾਅਦ ਚਲੋ ਅਗਲੇ ਪਾਸੇ ਚੱਲਦੇ ਆਪਾਂ ਇਹਦੇ ਨਦੀ ਦੇ ਨਾਲ ਨਾਲ ਝਰਨੇ ਦੇ ਨਾਲ ਨਾਲ ਅਗਲੇ ਪਾਸੇ ਨੂੰ ਸਫ਼ਰ ਤੈਅ ਕਰਦੇ ਆ, ਥੱਲੇ ਵਾਲੇ ਪਾਸੇ ਜਿੱਥੇ ਆਪਾਂ ਗੱਡੀ ਲਾਈ ਹੋਈ ਆ। ਬਹੁਤ ਯਾਰ ਕਮਾਲ ਦਾ ਨਜ਼ਾਰਾ ਯਾਰ, ਕੋਈ ਅੰਤ ਨਹੀਂ, ਕੋਈ ਅੰਤ ਨਹੀਂ ਖੂਬਸੂਰਤੀ ਦਾ, ਕੋਈ ਅੰਤ ਨਹੀਂ। ਅਗਰ ਫਿਰਦੌਸ ਬਰ ਹੁਏ ਜ਼ਮੀਨ ਅਸਤੋ ਹਮੀ ਅਸਤੋ ਹਮੀ ਅਸਤੋ ਹਮੀ ਅਸਤੋ। ਇਹ ਜਹਾਂਗੀਰ ਨੇ ਆਖੀ ਸੀ ਗੱਲ, ਫਾਰਸੀ ਦਾ ਸ਼ੇਰ ਸੀ। ਉੱਤੇ ਗਾਵਾਂ ਗਾਵਾਂ ਚੱਲ ਰਹੀਆਂ ਨੇ, ਮੱਝ ਉਹੀ ਦੱਸਿਆ ਸੀ ਨਾ ਤੁਹਾਨੂੰ ਮੈਂ, ਮੱਝਾਂ ਨਹੀਂ ਇੱਥੇ ਨਜ਼ਰ ਆਉਂਦੀਆਂ, ਗਾਵਾਂ ਜ਼ਿਆਦਾ ਨੇ। ਤੇ ਵੈਲੀ ਦੇ ਵਿੱਚ ਦੀ ਮੈਂ ਇੱਧਰ ਦੀ ਹੋ ਕੇ ਜਾਂਦਾ, ਤਿਲਕਦਾ ਇਹ ਵਧੀਆ ਨਹੀਂ ਹੋਊਗਾ ਕਿਉਂਕਿ ਇਹ ਨਾ ਪੱਥਰ ਦਾ ਜਲਬ ਜੰਮੀ ਹੋਈ ਆ, ਥੋੜ੍ਹਾ ਜਿਹਾ ਬਚਾਅ ਰੱਖਣਾ ਹੀ ਇੱਥੇ ਵਧੀਆ ਚੀਜ਼ ਆ, ਧਿਆਨ ਰੱਖਣਾ ਪੈਣਾ ਵਾ। ਤੇ ਅੱਗਾ ਰਾਹ ਹੋਇਆ ਆਪਾਂ ਝਰਨੇ ਦੇ ਨਾਲ ਨਾਲ ਫਿਰ ਗੱਡੀ ਵਾਲੇ ਪਾਸੇ ਨੂੰ ਚੱਲਾਂਗੇ। ਪਹਿਲਗਾਮ ਸ਼੍ਰੀਨਗਰ ਤੋਂ 95 ਕਿਲੋਮੀਟਰ, ਅਨੰਤਨਾਗ ਤੋਂ 45 ਕਿਲੋਮੀਟਰ ਦੀ ਦੂਰੀ ਤੇ ਆ। ਅਨੰਤਨਾਗ ਤੋਂ 45 ਕਿਲੋਮੀਟਰ ਦੂਰੀ ਤੇ ਪਹੁੰਚੇ ਹੋਏ ਆ। ਵਾਹ, ਜੇ ਆਉਣਾ ਹੋਵੇ ਹੋਟਲ ਪਹਿਲਾਂ ਹੀ ਬੁੱਕ ਕਰਾ ਲਿਓ ਤੁਸੀਂ, ਜਾਂ 2-3 ਘੰਟੇ ਲੱਭਣ ਤੇ ਲਾ ਲਿਓ, ਪਹਿਲਾਂ ਸਮਾਂ ਲੈ ਕੇ ਚੱਲੋ ਘੰਟਾ ਕੁ, ਕਿਉਂਕਿ ਭਰ ਜਾਂਦੇ ਆ ਗਰਮੀਆਂ 'ਚ। ਤੇ ਇੱਧਰਲੇ ਪਾਸੇ ਕਿਆ ਨਜ਼ਾਰਾ, ਕਮਾਲ। ਨਾਲ ਨਾਲ ਨਦੀ ਦੇ ਜਾਣਾ ਆਪਾਂ, ਛੋਟਾ ਜਿਹਾ ਹੀ ਰਾਹ ਵਾ, ਜਿਹੜਾ ਇੱਥੋਂ ਦੇ ਪਿੰਡਾਂ ਕਸਬਿਆਂ ਨੂੰ ਪਾਣੀ ਆ ਉਹ ਇੱਥੋਂ ਪਾਈਪ ਵਿੱਚ ਲਾ ਦਿੰਦੇ, ਪਾਈਪਾਂ ਰਾਹੀਂ ਸਪਲਾਈ ਹੁੰਦਾ। ਜਿਵੇਂ ਪਰਲੇ ਪਾਸੇ ਪਾਈਪਲਾਈਨ ਵਿਛੀ ਹੋਈ ਨਜ਼ਰ ਆਊਗੀ ਤੁਹਾਨੂੰ। ਘੋੜੇ ਖੱਚਰਾਂ ਜਾਨਵਰ ਪਾਣੀ ਇੱਥੋਂ ਹੀ ਪੀਂਦੇ ਸਾਰੇ। ਉਹ ਮਗਰ ਪਾਣੀ ਪੀਂਦੇ, ਉਹ ਪਾਣੀ ਪੀਣ ਚੱਲਿਆ ਵਾ। ਆਓ ਦੇਖੋ ਘੋੜੇ ਪਾਣੀ ਨਾਲ ਨਾਲ ਇੱਧਰਲੇ ਪਾਸੇ ਚੱਲ ਜਾਊਗਾ, ਤਾਂ ਮੈਂ ਇੱਧਰ ਤਾਂ ਚੜਾਂ। ਚਲੋ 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 ਚਲੋ, ਸ਼ਾਬਾਸ਼ ਚਲੋ। ਹਾ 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 ਹਾ, ਕਮਾਲ। ਨਦੀ ਦੇ ਨਾਲ ਨਾਲ ਵਾਹਵਾ ਬਾਟ ਆਪਾਂ ਨਿਬੇੜ ਲਈ। ਝਰਨਾ ਥੱਲੇ ਰਹਿ ਗਿਆ, ਫਿਰ ਉਚਾਈ ਤੇ ਹੋ ਗਏ, ਪਰ ਪਤਾ ਨਹੀਂ ਲੱਗਿਆ ਕਿਉਂਕਿ ਇੱਧਰਲੇ ਪਾਸੇ ਨਦੀ ਨਾਲ ਵਗ ਰਹੀ ਹੈ। ਗੋਪੀ ਵੀਰੇ ਤੁਹਾਡੇ ਮਗਰਲੇ ਪਾਸੇ ਕਾਫੀ ਡੂੰਘਾਈ ਦੇ ਵਿੱਚ ਆ, ਝਰਨਾ ਹੀ ਫੁੱਟ ਕੇ ਨਾਲਾ ਬਣ ਗਿਆ ਇੱਕ। ਆਓ ਹੁਣ ਇਧਰ ਪਲੇਨ ਪਾਸੇ ਵੱਲ ਆਪਾਂ ਆ ਚੁੱਕੇ ਹਾਂ, ਕਾਫੀ ਲੰਮਾ ਸਫ਼ਰ ਤੈਅ ਕਰ ਲਿਆ।
ਹੋ ਹੋ। ਤੇ ਲਗਭਗ ਟਰੈਕ ਆਪਣਾ ਸਮਾਪਤੀ ਵੱਲ ਆ। ਤਕਰੀਬਨ 2 ਘੰਟੇ ਲਗਾਤਾਰ ਤੁਰਨ ਤੋਂ ਬਾਅਦ ਆਪਾਂ ਇੱਥੇ ਪਹੁੰਚੇ ਹੋਏ ਆ ਇਹ ਵਾਦੀਆਂ ਦੇ ਵਿੱਚ। ਮੈਨੂੰ ਲੱਗਦਾ ਹੁਣ ਇੱਥੇ ਆਪਾਂ ਸਮਾਪਤ ਕਰ ਦਈਏ। ਇਦੋਂ ਅਗਲਾ ਐਪੀਸੋਡ ਆਪਣਾ ਬੇਤਾਬ ਵੈਲੀ ਹੋਊਗਾ। ਜੰਮੂ ਕਸ਼ਮੀਰ ਦੀ YouTube ਤੇ ਆਪਣੀ ਪਲੇਲਿਸਟ ਬਣੀ ਹੋਈ, ਉੱਥੇ ਸਾਰੀਆਂ ਵੀਡੀਓ ਪਾਵਾਂਗੇ। ਪਲੇਲਿਸਟ Harbhej Sidhu ਚੈਨਲ ਤੇ ਪਲੇਲਿਸਟ ਸੌਖਾ ਲੱਭ ਜਾਂਦਾ, ਸਾਰੀਆਂ ਸਟੇਟਸ ਦੀਆਂ ਵੀਡੀਓ ਉੱਥੇ ਮਿਲ ਜਾਣਗੀਆਂ ਤੁਹਾਨੂੰ। ਸੋ ਅਗਲੀ ਵਾਰ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।